ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ Dera ਬਿਆਸ ਮੁਖੀ ਮਹਾਰਾਜ ਗੁਰਿੰਦਰ ਸਿੰਘ ਢਿੱਲੋਂ ਦੇ ਉੱਪਰ ਸਾਧਿਆ ਵੱਡਾ ਨਿਸ਼ਾਨਾ। ਸ਼ਾਇਰਾਨਾ ਅੰਦਾਜ਼ ਦੇ ਵਿੱਚ Dera ਬਿਆਸ ਮੁਖੀ ਦੇ ਬਾਰੇ ਕੁਝ ਸ਼ਬਦ ਲਿਖੇ ਨੇ ਮੁੱਖ ਮੰਤਰੀ ਭਗਵੰਤ ਮਾਨ ਨੇ। ਆਮ ਆਦਮੀ ਪਾਰਟੀ ਦੀ ਸਰਕਾਰ ਨੂੰ Dera ਬਿਆਸ ਮੁਖੀ ਤੋਂ ਬਹੁਤ ਵੱਡਾ ਡਰ ਸਤਾ ਰਿਹਾ ਹੈ, ਜੋ Dera ਬਿਆਸ ਮੁਖੀ ਨੇ ਮਜੀਠੀਆ ਨਾਲ ਮੁਲਾਕਾਤ ਕਰਨ ਤੋਂ ਬਾਅਦ ਪੰਜਾਬ ਸਰਕਾਰ ਨੂੰ ਝੂਠੀ ਦੱਸਿਆ ਸੀ, ਉਸ ਦੇ ਬਾਰੇ ਅੱਜ ਮੁੱਖ ਮੰਤਰੀ ਨੇ ਤੜਕੇ ਹੀ ਆਪਣੇ ਸ਼ਾਇਰਾਨਾ ਅੰਦਾਜ਼ ਦੇ ਵਿੱਚ ਕੀ ਕਿਹਾ ਹੈ, ਤੁਸੀਂ ਜੁੜੇ Lok Rai News ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਕੈਬਨਿਟ ਮੰਤਰੀ ਬਿਕਰਮ ਸਿੰਘ ਮਜੀਠੀਆ, ਜਿਨ੍ਹਾਂ ਨੂੰ ਨਾਭਾ ਜੇਲ੍ਹ ਵਿੱਚ ਮਿਲਣ ਵਾਸਤੇ Dera ਬਿਆਸ ਮੁਖੀ ਮਹਾਰਾਜ ਗੁਰਿੰਦਰ ਸਿੰਘ ਢਿੱਲੋਂ ਦੂਸਰੀ ਵਾਰ ਪਹੁੰਚੇ ਦੋ ਫਰਵਰੀ ਨੂੰ। ਜਿਵੇਂ ਹੀ Dera ਬਿਆਸ ਮੁਖੀ ਦੋ ਫਰਵਰੀ ਨੂੰ ਮੁਲਾਕਾਤ ਕਰਦੇ ਨੇ ਤਾਂ ਦੂਸਰੇ ਦਿਨ ਹੀ Dera ਬਿਆਸ ਮੁਖੀ ਦੇ ਵੱਲੋਂ ਮੀਡੀਆ ਨਾਲ ਗੱਲਬਾਤ ਕੀਤੀ ਜਾਂਦੀ ਹੈ ਤੇ ਉਸੇ ਦਿਨ ਹੀ ਜੋ ਸੁਪਰੀਮ ਕੋਰਟ ਦੇ ਵਿੱਚ ਮਜੀਠੀਆ ਦੇ ਕੇਸ ਦੀ ਸੁਣਵਾਈ ਹੁੰਦੀ ਏ, ਉਸ ਕੇਸ ਦੇ ਵਿੱਚ ਮਜੀਠੀਆ ਨੂੰ ਵੱਡੀ ਰਾਹਤ ਮਿਲ ਜਾਂਦੀ ਏ, ਜ਼ਮਾਨਤ ਮਨਜ਼ੂਰ ਹੋ ਜਾਂਦੀ ਏ। ਜੋ Dera ਬਿਆਸ ਮੁਖੀ ਦੀ ਇਹ ਜਾਦੂ ਦੀ ਜੱਫੀ, ਜੋ ਬਿਕਰਮ ਸਿੰਘ ਮਜੀਠੀਆ ਨੇ ਵੀ ਕਿਹਾ ਕਿ ਬਹੁਤ ਵੱਡੀ ਤਾਕਤ ਸੀ ਡੇਰਾ ਬਿਆਸ ਦੇ ਮੁਖੀ ਸੰਤਾਂ ਨੇ, ਜਿਨ੍ਹਾਂ ਨੇ ਕੱਲ੍ਹ ਹੀ ਮੇਰੇ ਨਾਲ ਮੁਲਾਕਾਤ ਕੀਤੀ ਤੇ ਮੇਰੀ ਜ਼ਮਾਨਤ ਜੋ ਮਨਜ਼ੂਰ ਹੋ ਗਈ। ਬਿਕਰਮ ਸਿੰਘ ਮਜੀਠੀਆ ਜਿਵੇਂ ਹੀ ਅੱਜ ਜੇਲ੍ਹ ਤੋਂ ਬਾਹਰ ਆਏ, ਉਹਨਾਂ ਨੇ ਪੰਜਾਬ ਸਰਕਾਰ ਦੇ ਉੱਪਰ ਵੀ ਵੱਡਾ ਤੰਜ ਕੱਸਿਆ, ਪੰਜਾਬ ਸਰਕਾਰ ਦਾ ਧੰਨਵਾਦ ਵੀ ਕੀਤਾ। ਉੱਥੇ ਹੀ ਉਹਨਾਂ ਨੇ Dera ਬਿਆਸ ਮੁਖੀ ਬਾਰੇ ਵੀ ਬਹੁਤ ਵੱਡੀ ਗੱਲ ਕਹੀ ਕਿ ਡੇਰਾ ਬਿਆਸ ਦੇ ਮੁਖੀ ਮਹਾਰਾਜ ਗੁਰਿੰਦਰ ਸਿੰਘ ਢਿੱਲੋਂ ਨੇ, ਜਿਹੜੀ ਸਾਰੀ ਦੁਨੀਆ ਨੂੰ ਤਾਕਤ ਦੇਣ ਵਾਲੇ ਨੇ, ਉਹਨਾਂ ਨੇ ਵੀ ਇਹ ਗੱਲ ਕਹਿ ਦਿੱਤੀ ਮੀਡੀਆ ਵਿੱਚ ਕਿ ਇਹ ਸਭ ਕੁਝ ਝੂਠਾ ਹੈ। ਹਰੇਕ ਛੋਟੇ ਬੱਚੇ ਤੋਂ ਲੈ ਕੇ ਵੱਡੇ ਲੋਕਾਂ ਤੱਕ ਵੀ ਗੱਲ ਕਹੀ ਜਾ ਰਹੀ ਸੀ ਕਿ ਝੂਠੇ ਕੇਸ ਬਣਾਏ ਜਾ ਰਹੇ ਨੇ, ਬਿਕਰਮ ਸਿੰਘ ਮਜੀਠੀਆ ਨੂੰ ਝੂਠੀ ਸਾਜ਼ਿਸ਼ ਦੇ ਤਹਿਤ ਫਸਾਇਆ ਗਿਆ ਹੈ। ਜਿਸ ਤੋਂ ਬਾਅਦ Dera ਬਿਆਸ ਮੁਖੀ ਵੱਲੋਂ ਵੀ ਮੀਡੀਆ ਵਿੱਚ ਇਹੀ ਗੱਲ ਕਹੀ ਗਈ। ਪਰ ਮੁੱਖ ਮੰਤਰੀ ਭਗਵੰਤ ਮਾਨ, ਜਿਨ੍ਹਾਂ ਨੇ ਅੱਜ ਡੇਰਾ ਬਿਆਸ ਦੇ ਵੱਲੋਂ ਜਦੋਂ ਇਹ ਗੱਲ ਕਹੀ ਜਾਂਦੀ ਹੈ ਤਾਂ ਫਿਰ ਸ਼ੇਰਾਨਾ ਅੰਦਾਜ਼ ਦੇ ਵਿੱਚ ਕੀ ਕਹਿੰਦੇ ਨੇ ਮੁੱਖ ਮੰਤਰੀ ਭਗਵੰਤ ਮਾਨ ਦੀ ਜੋ ਸ਼ਾਇਰਾਨੀ, ਜਿਸ ਦੇ ਵਿੱਚ ਉਹਨਾਂ ਨੇ ਆਪਣੇ ਫੇਸਬੁੱਕ ਪੇਜ ਦੇ ਉੱਪਰ ਪੋਸਟ ਕੀਤਾ ਕਿ ਕੱਲ੍ਹ ਬਣ ਜਾਣ ਭਾਵੇਂ ਅੱਜ ਬਣ ਜਾਣ, ਅਦਾਲਤਾਂ ਦਾ ਉੱਥੇ ਰੱਬ ਰਾਖਾ ਜਿੱਥੇ ਮੁਲਾਕਾਤੀ ਹੀ ਜੱਜ ਬਣ ਜਾਣ। ਸਮਝਿਆ ਜਾ ਰਿਹਾ ਕਿ ਇਹ ਤੁੱਕਾ ਮੁੱਖ ਮੰਤਰੀ ਨੇ ਜੋ ਬਿਕਰਮ ਸਿੰਘ ਮਜੀਠੀਆ ਦੇ ਨਾਲ ਮੁਲਾਕਾਤ ਹੋਈ ਸੀ ਡੇਰਾ ਬਿਆਸ ਮੁਖੀ ਰਾਧਾ ਸੁਆਮੀ ਦੀ, ਉਹਨਾਂ ਨੂੰ ਲੈ ਕੇ ਇਹ ਸ਼ਬਦ ਕਹੇ ਨੇ। ਜੋ ਡੇਰਾ ਬਿਆਸ ਮੁਖੀ ਦੇ ਵੱਲੋਂ ਮੀਡੀਆ ਨਾਲ ਗੱਲਬਾਤ ਕਰਕੇ ਕਿਹਾ ਗਿਆ ਸੀ ਕਿ ਇਹ ਸਭ ਝੂਠੇ ਕੇਸ ਨੇ, ਇਸੇ ਨੂੰ ਲੈ ਕੇ ਮੁੱਖ ਮੰਤਰੀ ਨੇ ਡੇਰਾ ਬਿਆਸ ਮੁਖੀ ਦੇ ਉੱਪਰ ਇਹ ਵੱਡਾ ਤੰਜ ਕੱਸਿਆ ਹੈ, ਵੱਡਾ ਜਿਹੜਾ ਉਹਨਾਂ ਦੇ ਉੱਪਰ ਇਲਜ਼ਾਮ ਲਾਇਆ ਕਿ ਉਹਨਾਂ ਨੂੰ ਕਿਵੇਂ ਪਤਾ ਸੀ ਕਿ ਇਹ ਝੂਠੇ ਕੇਸ ਨੇ, ਕਿ ਉਹ ਇੱਕ ਮੁਲਾਕਾਤ ਕਰਨ ਵਾਸਤੇ ਜਾਂਦੇ ਨੇ ਤੇ ਉਹ ਖੁਦ ਜੱਜ ਬਣੇ ਹੋਏ ਨੇ, ਜਿਸ ਨੂੰ ਲੈ ਕੇ ਡੇਰਾ ਬਿਆਸ ਦੀਆਂ ਸੰਗਤਾਂ ਵੱਲੋਂ ਵੀ ਹੁਣ ਮੁੱਖ ਮੰਤਰੀ ਭਗਵੰਤ ਮਾਨ ਦਾ ਵਿਰੋਧ ਕੀਤਾ ਜਾਵੇਗਾ, ਜੋ ਡੇਰਾ ਬਿਆਸ ਦੇ ਮੁਖੀ ਦੇ ਉੱਪਰ ਅਜਿਹੇ ਸ਼ੇਰਾਨਾ ਅੰਦਾਜ਼ ਦੇ ਵਿੱਚ ਇਹ ਗੱਲ ਕਰ ਰਹੇ ਨੇ। ਸੋ ਚੇਤੇ ਰਹੇ ਕਿ ਮਹਾਰਾਜ ਗੁਰਿੰਦਰ ਸਿੰਘ ਢਿੱਲੋਂ ਉਸ ਮੁਲਾਕਾਤ ਤੋਂ ਬਾਅਦ ਮੀਡੀਆ ਨੂੰ ਮੁਖਾਤਬ ਹੁੰਦਿਆਂ ਮਜੀਠੀਆ ਦੇ ਦਰਜ ਕੇਸ ਨੂੰ ਉਹਨਾਂ ਨੇ ਗਲਤ ਕਿਹਾ ਸੀ, ਜਿਸ ਦੇ ਬਾਰੇ ਮੁੱਖ ਮੰਤਰੀ ਨੇ ਇਹ ਸ਼ਬਦ ਲਿਖੇ ਨੇ, ਜੋ ਡੇਰਾ ਬਿਆਸ ਮੁਖੀ ਦੇ ਉੱਪਰ ਸਿੱਧਾ ਸਿੱਧਾ ਉਹਨਾਂ ਦਾ ਅਟੈਕ ਹੈ, ਜਿਸ ਨੂੰ ਲੈ ਕੇ ਉਹਨਾਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਸਾਰੀ ਚੁੱਪ ਹੈ, ਸਾਰੇ ਮੰਤਰੀ ਚੁੱਪ ਨੇ, ਪਰ ਮੁੱਖ ਮੰਤਰੀ ਭਗਵੰਤ ਮਾਨ ਤੇ ਇੱਕ ਉਹਨਾਂ ਦਾ ਮੁੱਖ ਬੁਲਾਰਾ ਬਲਦੇਵ ਸਿੰਘ ਪੰਨੂ, ਉਹ ਡੇਰਾ ਬਿਆਸ ਦੇ ਮੁਖੀ ਬਾਰੇ ਜੋ ਅਜਿਹੇ ਸ਼ਬਦ ਬੋਲ ਰਹੇ ਨੇ, ਜਿਸ ਨੂੰ ਲੈ ਕੇ ਇਹਨਾਂ ਨੂੰ ਹੁਣ ਡੇਰਾ ਬਿਆਸ ਦੀ ਸੰਗਤ ਦੇ ਵੱਲੋਂ ਵੀ ਜਵਾਬ ਦੇਣਾ ਪਵੇਗਾ, ਕਿਉਂਕਿ ਡੇਰਾ ਬਿਆਸ ਮੁਖੀ ਨੇ ਜੋ ਸੱਚ ਕਿਹਾ ਉਸ ਨੂੰ ਹੁਣ ਛੁਪਾਇਆ ਨਹੀਂ ਜਾ ਸਕਦਾ, ਕਿਉਂਕਿ ਇਹ ਝੂਠੇ ਕੇਸ, ਝੂਠੇ ਸਭ ਕੁਝ, ਜਿਹੜਾ ਕਿ ਇੱਕ ਸਾਜ਼ਿਸ਼ ਦੇ ਤਹਿਤ ਮੁੱਖ ਮੰਤਰੀ ਭਗਵੰਤ ਮਾਨ ਦੀ ਪਹਿਲਾਂ ਇੱਕ ਵੀਡੀਓ ਵੀ ਆਉਂਦੀ ਹੈ, ਜਿਸ ਵਿੱਚ ਉਹਨਾਂ ਨੇ ਖੁਦ ਮੰਨਿਆ ਹੋਇਆ ਹੈ ਕਿ ਕੁਝ ਵੀ ਨਹੀਂ ਪਤਾ ਕਿ ਮਜੀਠੀਆ ਨੇ ਕੋਈ ਡਰੱਗ ਵੇਚਿਆ ਜਾਂ ਨਹੀਂ ਵੇਚਿਆ। ਇਹ ਜੋ ਮੀਡੀਆ ਦੇ ਵਿੱਚ ਖਬਰਾਂ ਚੱਲਦੀਆਂ ਰਹੀਆਂ, ਉਸ ਨੂੰ ਲੈ ਕੇ ਆਪਾਂ ਵੀ ਜਿਹੜੇ ਬਿਆਨ ਦਿੰਦੇ ਰਹੇ ਹਾਂ, ਜੋ ਬਿਕਰਮ ਸਿੰਘ ਮਜੀਠੀਆ ਦੇ ਬਾਰੇ ਮੁੱਖ ਮੰਤਰੀ ਭਗਵੰਤ ਮਾਨ ਖੁਦ ਮੰਨ ਰਹੇ ਨੇ, ਤੇ ਫਿਰ ਮੁੱਖ ਮੰਤਰੀ ਨੂੰ ਵੀ ਪਤਾ ਹੈ ਕਿ ਇਹ ਰਾਜਨੀਤੀ ਹੋਈ ਹੈ, ਇਹ ਰਾਜਨੀਤੀ ਦੇ ਵਿੱਚ ਸਭ ਕੁਝ ਕੀਤਾ ਹੈ, ਜੋ ਬਿਕਰਮ ਸਿੰਘ ਮਜੀਠੀਆ ਹੁਣ ਬਾਹਰ ਆਏ ਨੇ, ਜਿਸ ਨੂੰ ਲੈ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਪੂਰੀ ਤਰ੍ਹਾਂ ਘਿਰ ਗਈ ਹੈ।